Welcome guys, another vlog. ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਵੀਰੋ, ਅੱਜ ਆਪਾਂ ਬੈਠੇ ਹਾਂ ਖੇਤਾਂ ਦੇ ਵਿੱਚ ਤੇ ਆਪਣੇ ਬੰਦੇ ਪਾ ਰਹੇ ਨੇ ਉਰੇ ਰੇਹ। ਆਪਾਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਉਣੀ ਹੈ ਖੇਤਾਂ ਦੇ ਵਿੱਚ। ਵੀਰੋ, ਜੇਕਰ ਤੁਸੀਂ ਉਹਦੇ ਪਰ ਧਿਆਨ ਨਹੀਂ ਦਿੰਦੇ ਹੈਗੇ ਤਾਂ ਲਗਭਗ ਕਰੋੜਾਂ ਦਾ ਨੁਕਸਾਨ ਹੋ ਸਕਦਾ ਹੈ, ਲੱਖਾਂ ਦਾ। ਬਾਕੀ ਤੁਹਾਨੂੰ ਆਪਾਂ ਲੈ ਕੇ ਚੱਲਾਂਗੇ ਮੋਟਰ ਤੇ। ਜੇਕਰ ਇਹੋ ਜਿਹੀਆਂ ਥੋੜ੍ਹੀਆਂ ਮੋਟੀਆਂ ਗੱਲਾਂ ਦਾ ਆਪਾਂ ਪਹਿਲਾਂ ਧਿਆਨ ਦੇ ਲਈਏ ਤਾਂ ਆਪਣਾ ਲੱਖਾਂ ਦਾ ਨੁਕਸਾਨ ਹੋਣ ਤੋਂ ਬਚ ਸਕਦਾ ਹੈ। ਤੇ ਜੇਕਰ ਮੰਨ ਲਓ ਵੀ ਉਹ ਗੱਲ ਤੇ ਬੰਦਾ ਨਾ ਧਿਆਨ ਦੇਵੇ ਤਾਂ ਆਪਣਾ ਨੁਕਸਾਨ ਤਾਂ ਹੋਣਾ ਹੀ ਹੋਣਾ, ਤਾਂ ਲਗਭਗ ਹੋਰ ਨੂੰ ਵੀ ਕਈ ਘਰਾਂ ਨੂੰ ਲੈ ਕੇ ਉਹ ਗਲਤੀ ਆਪਣੀ ਬੈਠ ਸਕਦੀ ਹੈ। ਆਪਾਂ ਚੱਲਦੇ ਹਾਂ ਜੀ, ਹੁਣ ਤੁਹਾਨੂੰ ਵਾਲੀ ਮੋਟਰ ਤੇ ਲੈ ਕੇ ਚੱਲਦੇ ਹਾਂ ਤੇ ਉੱਥੇ ਆਪਾਂ ਲੈ ਕੇ ਚੱਲਦੇ ਹਾਂ। ਆਪਾਂ ਤਾਂ ਹੁਣ ਧਿਆਨ ਦੇ ਆਏ ਤੇ ਬਾਕੀ ਤੁਹਾਨੂੰ ਵੀ ਦਿਖਾਵਾਂਗੇ ਵੀ ਤੁਸੀਂ ਵੀ ਇਹ ਗੱਲ ਦੀ ਗੌਰ ਕਰੋ। ਬਾਕੀ ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਤੁਹਾਨੂੰ ਲੈ ਕੇ ਗਾਹਾਂ। ਹਾਂਜੀ ਵੀਰੋ, ਆ ਚੁੱਕੇ ਆਪਾਂ ਤੁਹਾਨੂੰ ਲੈ ਕੇ ਮੋਟਰ ਤੇ। ਆਪਾਂ ਇਹ ਚੀਜ਼ ਤੁਹਾਨੂੰ ਦਿਖਾਉਣੀ ਹੈ। ਇੱਕ ਛੋਟੀ ਜਿਹੀ ਸਾਵਧਾਨੀ ਜੇ ਤੁਸੀਂ ਵਰਤ ਲੈਂਦੇ ਹੋ ਤਾਂ ਤੁਹਾਡੇ ਨਾਲ ਨਾਲ ਉਹ ਲਗਭਗ ਹੋਰ ਬੰਦਿਆਂ ਦਾ ਵੀ ਕਈ ਘਰਾਂ ਦਾ ਨੁਕਸਾਨ ਹੋਣ ਤੋਂ ਬਚਾ ਸਕਦੀ ਹੈ। ਜਿਹੜੀ ਆਪਾਂ ਵੀਰੋ ਗੱਲ ਕਰ ਰਹੇ ਹਾਂ ਵੀ ਦੇਖੋ, ਜੇਕਰ ਤੁਹਾਡੇ ਖੇਤਾਂ ਦੇ ਵਿੱਚ ਦੀ ਕੋਈ ਲਾਈਨ ਲੰਘਦੀ ਹੈ ਬਿਜਲੀ ਵਾਲੀ, ਆ ਉੱਪਰ ਦੇਖ ਸਕਦੇ ਹੋ, ਜੇਕਰ ਢਿੱਲੀਆਂ ਤਾਰਾਂ ਨੇ, ਆਪਾਂ ਹੁਣ 2-4 ਦਿਨ ਪਹਿਲਾਂ ਉਰੇ ਆ ਕੇ ਆਪਾਂ ਨੇ ਇੱਕ ਜਿਹੜੀ ਆਪਾਂ ਸਾਵਧਾਨੀ ਵਰਤਦੇ ਆ ਹਰ ਸਾਲ, ਇਹ ਤੁਸੀਂ ਵੀ ਵਰਤਿਆ ਕਰੋ। ਜੇਕਰ ਤੁਹਾਡੇ ਖੇਤਾਂ ਦੇ ਵਿੱਚ ਦੀ ਕੋਈ ਆਪਣਾ ਇੱਕਣਾ ਤਾਰਾਂ ਵਾਲੀ ਲਾਈਨ ਲੰਘਦੀ ਹੈ, ਹੁਣ ਤੁਸੀਂ ਆਹ ਦੇਖ ਸਕਦੇ ਹੋ ਵੀ ਇਹ ਲਾਈਨ ਲੰਘ ਰਹੀ ਹੈ, ਇਹਦੇ ਵਿੱਚ ਜਿਹੜੀ ਗੱਲ ਹੈਗੀ ਹੈ, ਆਹ ਦੇਖ ਸਕਦੇ ਹੋ, ਆਪਣੇ ਤਾਰਾਂ ਢਿੱਲੀਆਂ ਨੇ। ਆਪਾਂ ਹਰ ਸਾਲ ਕਣਕ ਦੇ ਸੀਜ਼ਨ ਤੋਂ ਪਹਿਲਾਂ ਉਰੇ ਕੀ ਕਰਦੇ ਆ, ਆਹ ਡੰਡੇ ਬੰਨ੍ਹ ਦਿੰਦੇ ਆ। ਤੇ ਆਹ ਡੰਡਾ ਐਤਕੀਂ ਬੰਨ੍ਹਿਆ ਏ ਆਪਾਂ ਨੇ, ਆਹ ਡੰਡਾ ਪਿੱਛੇ ਬੰਨ੍ਹਿਆ ਵਾ, ਉਹ ਬੰਨ੍ਹਿਆ। ਇਹ ਡੰਡੇ ਬੰਨ੍ਹਣ ਦਾ ਫਾਇਦਾ ਕੀ ਆ? ਰੀ ਸਾਰੇ ਡੰਡੇ ਦਿਖਾ ਦੇ। ਆਹ ਪਰਾਂ ਉਧਰ ਰਾਮ ਚਾਚੇ ਦੇ ਖੇਤਾਂ ਦੇ ਵਿੱਚ ਵੀ ਉਹ ਜ਼ਿਆਦਾ ਢਿੱਲੀਆਂ ਨੇ, ਉੱਥੇ ਵੀ ਲਗਭਗ ਚਾਰ ਡੰਡੇ ਬੰਨ੍ਹੇ ਹੋਏ ਨੇ। ਆਹ ਤਿੰਨ ਡੰਡੇ ਇਹ ਬੰਨ੍ਹੇ ਹੋਏ ਨੇ ਤੇ ਉਧਰ ਦੇਖ ਸਕਦੇ ਹੋ ਸਾਰੇ ਕਿਤੇ ਆਪਾਂ ਲਗਭਗ ਡੰਡੇ ਬੰਨ੍ਹ ਕੇ ਰੱਖਦੇ ਆ। ਇਹਨਾਂ ਦਾ ਫਾਇਦਾ ਕੀ ਹੁੰਦਾ ਵੀ ਜਦ ਹਵਾ ਚੱਲਦੀ ਹੈ, ਚਲੋ ਹੁਣ ਤੇ ਫਸਲ ਆਪਣੀ ਕੱਚੀ ਹੈ, ਇਹਦੇ ਵਿੱਚ ਕੋਈ ਚੱਕਰ ਨਹੀਂ, ਜੇਕਰ ਤਾਰਾਂ ਭਿੜ ਵੀ ਜਾਣ ਤਾਂ ਕੋਈ ਚੱਕਰ ਨਹੀਂ। ਜਦ ਆਪਣਾ ਕਣਕਾਂ ਪੱਕ ਜਾਂਦੀਆਂ ਨੇ, ਜੇ ਕੋਈ ਮਤਲਬ ਤੁਹਾਨੂੰ ਪਤਾ ਵੀ ਹਵਾ ਉਸ ਵਕਤ ਵੱਧ ਚੱਲਦੀ ਹੈ, ਜਦ ਹਵਾ ਚੱਲਦੀ ਤਾਰਾਂ ਭਿੜ ਕੇ ਥੱਲੇ ਅੱਗ ਲਾ ਦਿੰਦੀਆਂ ਨੇ। ਹੁਣ ਇਹ ਆਪਣੇ ਉਰੇ ਡੰਡੇ ਬੰਨ੍ਹੇ ਹੋਏ ਨੇ, ਜਿਹਦੇ ਨਾਲ ਆਪਣਾ ਵੀ ਜੇਕਰ ਤਾਰਾਂ ਭਿੜਨ ਦੀ ਜਿਹੜੀ ਸੰਭਾਵਨਾ ਏ, ਉਹ ਲਗਭਗ ਨਾ ਮਾਤਰ ਰਹਿ ਜਾਊਗੀ। ਉਹ ਇਹ ਤਾਰਾਂ ਢਿੱਲੀਆਂ ਹੋਣਗੀਆਂ, ਹਵਾ ਨਾਲ ਤਾਰਾਂ ਥੋੜ੍ਹਾ ਉੱਪਰ ਥੱਲੇ ਹੁੰਦੀਆਂ ਨੇ, ਹਵਾ ਨਾਲ ਤਾਰਾਂ ਹਿੱਲ ਜਾਂਦੀਆਂ ਨੇ, ਫਿਰ ਭਿੜ ਕੇ ਅੱਗ ਲਾ ਦਿੰਦੀਆਂ ਨੇ। ਉਹ ਡੰਡੇ ਆਪਣੇ ਥਾਂ ਥਾਂ ਲੱਗੇ ਹੋਏ ਨੇ, ਜੇਕਰ ਹਿੱਲਦੀਆਂ ਵੀ ਤਾਰਾਂ ਆਪਣੀਆਂ ਤਾਂ ਲਗਭਗ ਵੀ ਕੋਈ ਵੀ ਤਾਰ ਭਿੜੂਗੀ ਨਹੀਂ। ਜਿਹਦੇ ਕਰਕੇ ਹੋਊਗਾ ਵੀ ਆਪਣੀ ਥੱਲੋਂ ਵੀ ਨੁਕਸਾਨ, ਜੇਕਰ ਤਾਰਾਂ ਭਿੜ ਕੇ ਆਪਣਾ ਉਹਦੇ ਅੱਗ ਲੱਗਦੀ ਆ, ਮੰਨ ਕੇ ਚੱਲੋ ਬਈ ਆਪਣੀ ਫਸਲ ਦਾ ਨੁਕਸਾਨ ਹੋਣਾ ਹੀ ਹੋਣਾ ਏ। ਚਲੋ ਆਪਣੇ ਖੇਤਾਂ ਦੇ ਵਿੱਚ ਵੀ ਆ, ਉਹ ਟਾਈਮ ਤੁਹਾਨੂੰ ਪਤਾ ਵੀ ਸਾਰਾ ਕੁਛ ਖੱਬਲ ਤੱਕ ਸੁੱਕੇ ਪਏ ਹੁੰਦੇ ਨੇ, ਵੀ ਜਿਹੜੀ ਆਪਣੀ ਅੱਗ ਆ, ਤੁਹਾਨੂੰ ਪਤਾ ਹਵਾ ਚੱਲਦੀ ਹੁੰਦੀ ਹੈ, ਹੋਰ ਦੇ ਖੇਤਾਂ 'ਚ ਵੀ ਜਾ ਕੇ ਵੜਦੀ ਹੈ। ਤੁਹਾਨੂੰ ਪਤਾ ਵੀ ਰੁਕ ਜੇ, ਰੁਕ ਜੇ ਕਿਸਮਤ ਤੇਜ਼ ਹੁੰਦੀ ਹੈ, ਨਹੀਂ ਇਹ ਲਗਭਗ ਜਦ ਅੱਗ ਚੱਲਦੀ ਹੈ ਉਸ ਵਕਤ ਹਜ਼ਾਰਾਂ ਏਕੜ ਫੂਕ ਕੇ ਸਵਾਹ ਕਰ ਦਿੰਦੀ ਹੈ, ਜਿਹਦੇ ਵਿੱਚ ਪਤਾ ਨਹੀਂ 10 ਘਰਾਂ ਦੀ ਫਸਲ ਹੋ ਸਕਦੀ ਹੈ, 20 ਦੀ ਵੀ। ਕਈ ਕਈ ਤਾਂ ਸਾਡੇ ਦੇਖਿਆ ਵੀ ਇੱਥੇ ਬਾਲ ਬਾਲ ਅੱਗ ਲੱਗੀ ਤੀ, ਮੈਂ ਕਹਿੰਦਾ ਵੀ 100 ਘਰਾਂ ਦੀ ਫਸਲ ਦੇ ਘਰ ਫੂਕ ਕੇ ਸਵਾਹ ਹੋ ਗਈ ਸੀ, ਵੱਧ ਵੀ ਹੋ ਗਏ ਹੋਣਗੇ। ਵੀ ਇੱਕਣਾ ਉਹਦੇ ਹਿਸਾਬ ਨਾਲ ਵੀ ਜਦ ਅੱਗ ਲੱਗਦੀ ਆ ਤਾਂ ਆਪਣਾ ਲਗਭਗ ਸੈਂਕੜੇ ਘਰਾਂ ਦਾ 6 ਮਹੀਨੇ ਜਿਹੜੀ ਮਿਹਨਤ ਹੁੰਦੀ ਹੈ, ਫੂਕ ਕੇ ਉਹ ਸਵਾਹ ਹੋ ਜਾਂਦੀ, ਤੇ ਨਾਲ ਲੱਖਾਂ ਤੇ ਕਰੋੜਾਂ ਰੁਪਏ ਦਾ ਨੁਕਸਾਨ ਹੁੰਦਾ ਏ। ਬਾਕੀ ਜੇਕਰ ਇੱਕਣਾ ਤੁਸੀਂ ਡੰਡੇ ਡੁੰਡੇ ਬੰਨ੍ਹ ਦਿੰਦੇ ਹੋ, ਇਹ ਤੁਹਾਡੀ ਛੋਟੀ ਜਿਹੀ ਸਾਵਧਾਨੀ ਤੁਹਾਡਾ ਨੁਕਸਾਨ ਹੋਣ ਤੋਂ ਤਾਂ ਬਚਾਊਗੀ ਬਚਾਊਗੀ, ਤੇ ਨਾਲ ਹੋਰ ਬੰਦਿਆਂ ਦਾ ਵੀ ਫਾਇਦਾ ਕਰੂਗੀ। ਇਸ ਲਈ ਮੇਰੀ ਗੁਜ਼ਾਰਿਸ਼ ਆ ਵੀ ਹੁਣੇ ਤੁਹਾਨੂੰ ਪਤਾ ਅੱਗੇ ਫਸਲਾਂ ਪੱਕਣ ਦਾ ਟਾਈਮ ਆ ਰਿਹਾ ਏ, ਜੇਕਰ ਹੁਣੇ ਆਪਾਂ ਇਹ ਸਾਵਧਾਨੀਆਂ ਵਰਤ ਲਾਂਗੇ ਤਾਂ ਆਪਣੇ ਨਾਲ ਨਾਲ ਹੋਰ ਦਾ ਵੀ ਨੁਕਸਾਨ ਹੋਣ ਤੋਂ ਬਚਾ ਸਕਦੇ ਹਾਂ। ਬਾਕੀ ਹਾਂਜੀ, ਇਹ ਸੀ ਆਪਣੀ ਛੋਟੀ ਜਿਹੀ ਜਾਣਕਾਰੀ। ਜੇਕਰ ਤੁਹਾਨੂੰ ਬਲੌਗ ਚੰਗਾ ਲੱਗਿਆ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਤੇ ਕਰ ਦਿਓ ਪ੍ਰੈਸ। ਆਪਣੀ ਵੀਡੀਓ ਨੂੰ ਕਰਿਓ ਲਾਈਕ, ਸ਼ੇਅਰ ਐਂਡ ਕਮੈਂਟ। ਧੰਨਵਾਦ ਜੀ।